ਪੰਜਾਬ ਪੁਲਿਸ ਦੀ ਵਰਦੀ ਉੱਤੇ ਦਾਗ ਲਵਾਉਣ ਵਾਲੀ ਮਹਿਲਾ ਕਾਂਸਟੇਬਲ amandeep kaur, ਜਿਸ ਨੂੰ ਦੋ ਅਪ੍ਰੈਲ ਨੂੰ ਹੈਰੋਇਨ ਸਮੇਤ ਕਾਬੂ ਕੀਤਾ ਗਿਆ ਸੀ, ਪਹਿਲਾਂ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਰਹੀ। ਉਸ ਦੇ ਮਹਿੰਗੇ ਜਿਹੜੇ ਪਹਿਨਣ ਪਚਰਨ ਵਾਲੇ, ਚਾਹੇ ਉਹ ਗਹਿਣੇ ਹੋਣ, ਚਾਹੇ ਉਹ ਐਨਕਾਂ ਹੋਣ, ਚਾਹੇ ਉਸ ਦੀ ਗੁੱਟ ਤੇ ਬੰਨੀਆਂ ਘੜੀਆਂ ਹੋਣ, ਜਾਂ ਫਿਰ ਉਸ ਦੀ ਥਾਰ ਗੱਡੀ ਹੋਵੇ ਜਾਂ ਮਹਿੰਗੀਆਂ ਕੋਠੀਆਂ ਛੱਤੀਆਂ ਹੋਣ, ਇਹਨਾਂ ਸਾਰਿਆਂ ਦੇ ਵੇਰਵੇ ਜਾਣਨ ਦੇ ਲਈ ਪੁੱਛਗਿੱਛ ਕੀਤੀ ਗਈ ਕਿ ਆਖਰਕਾਰ amandeep kaur ਇੱਕ ਸਿਪਾਹੀ ਰੈਂਕ ਤੇ ਹੋਣ ਦੇ ਬਾਵਜੂਦ ਵੀ ਇੰਨਾ ਟੌਰ ਟੱਪਾ ਕਿਉਂ ਰੱਖਦੀ ਸੀ, ਉਸ ਦੇ ਉੱਤੇ ਕਿਹੜੇ ਵੱਡੇ ਅਫਸਰਾਂ ਦਾ ਹੱਥ ਸੀ। ਇਹ ਸਾਰੀ ਪੁੱਛਗਿੱਛ ਦੇ ਵਿੱਚ ਰਾਜ ਖੁੱਲ੍ਹਣੇ ਸਨ। ਹਾਲਾਂਕਿ ਇਸ ਮਾਮਲੇ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਇਹ ਵੀ ਸ਼ੱਕ ਹੋ ਗਿਆ ਕਿ ਹੁਣ ਕੀ amandeep kaur ਨੂੰ ਬਚਾ ਲਿਆ ਜਾਏਗਾ, ਕਿਉਂਕਿ ਇੱਥੇ ਵੱਡੇ ਅਫਸਰਾਂ ਦੀ ਚਰਚਾ ਹੋ ਰਹੀ ਹੈ। ਔਰ ਦੂਜੇ ਪਾਸੇ ਜਿੱਥੋਂ ਤੱਕ ਰਹੀ ਗੱਲ ਉਸ ਦੇ ਸਾਥੀ ਦੀ, ਬਲਵਿੰਦਰ ਸਿੰਘ ਉਰਫ ਸੋਨੂ, ਜਿਸ ਦਾ ਆਪਣੀ ਪਤਨੀ ਦੇ ਨਾਲ ਬਠਿੰਡਾ ਦੇ ਵਿੱਚ ਕੋਰਟ ਕੰਪਲੈਕਸ ਦੇ ਜਦੋਂ ਬਾਹਰ ਮੀਡੀਆ ਦੇ ਸਾਹਮਣੇ ਹੱਥੋਂ ਪਾਈ ਤੱਕ ਨੌਬਤ ਆਉਂਦੀ ਹੈ, ਉਸ ਤੋਂ ਬਾਅਦ ਪੁਲਿਸ ਦੀਆਂ ਅੱਖਾਂ ਸਾਹਮਣੇ ਹੀ ਹੁੰਦਾ ਹੈ ਤੇ ਉਹ ਫਰਾਰ ਵੀ ਹੋ ਜਾਂਦਾ ਹੈ। ਬਾਅਦ ਵਿੱਚ ਪਰਚੇ ਵਿੱਚ ਉਸ ਨੂੰ ਵੀ ਨਾਮਜ਼ਦ ਕੀਤਾ ਜਾਂਦਾ ਹੈ। ਆਖਰਕਾਰ ਉਸ ਨੂੰ ਕਾਫੀ ਲੰਮੇ ਸਮੇਂ ਬਾਅਦ ਜਦੋਂ ਕਾਬੂ ਕਰ ਲਿਆ ਗਿਆ, ਕਿਉਂਕਿ ਸਿਰਸਾ ਨਾਲ ਉਸ ਦਾ ਸਿੱਧਾ ਕਨੈਕਸ਼ਨ ਸੀ, ਸੰਬੰਧ ਸੀ, ਉੱਥੇ ਵੀ ਪੁਲਿਸ ਨੂੰ ਜਾਣਾ ਪੈਂਦਾ ਹੈ। ਕਾਫੀ ਪੁਲਿਸ ਦੇ ਚੱਕਰ ਲੱਗਦੇ ਨੇ, ਉਹਨਾਂ ਚੱਕਰਾਂ ਦੇ ਵਿੱਚੋਂ ਬਾਅਦ ਵਿੱਚ ਉਹਨੂੰ ਫੜਿਆ ਜਾਂਦਾ ਹੈ। ਪਰ ਤਿੰਨ ਦਿਨਾਂ ਦਾ ਪੁਲਿਸ ਰਿਮਾਂਡ ਉਸ ਦਾ ਖਤਮ ਹੋ ਚੁੱਕਾ ਹੈ। ਪਰ ਹੈਰਾਨੀ ਦੀ ਗੱਲ ਇਹ ਆ ਕਿ ਹਾਲੇ ਤੱਕ ਕਿਸੇ ਦੇ ਵੱਲੋਂ ਵੀ, ਜਾਂਚ ਅਧਿਕਾਰੀਆਂ ਵੱਲੋਂ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਕਿ ਉਸਨੇ ਕੀ ਕੀ ਜਾਣਕਾਰੀਆਂ ਸਾਂਝੀਆਂ ਕੀਤੀਆਂ ਨੇ। ਹਾਲਾਂਕਿ ਬਹੁਤੇ ਕੇਸਾਂ ਦੇ ਵਿੱਚ ਜਦੋਂ ਕਿਸੇ ਆਮ ਵਿਅਕਤੀ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਨਾਲ ਦੇ ਨਾਲ ਵੱਡੀਆਂ ਪ੍ਰੈਸ ਕਾਨਫਰੰਸਾਂ ਹੋ ਜਾਂਦੀਆਂ ਨੇ, ਜਿਸ ਦੇ ਵਿੱਚ ਜਾਣਕਾਰੀਆਂ ਮੀਡੀਆ ਦੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਨੇ ਕਿ ਕੀ ਕੁਝ ਬਰਾਮਦ ਹੋਇਆ, ਕੀ ਕੀ ਕਨੈਕਸ਼ਨ ਸੀ ਔਰ ਉਸ ਨੈਕਸਸ ਦੇ ਵਿੱਚ, ਉਸ ਮਿਲੀ ਭੁਗਤ ਦੇ ਵਿੱਚ ਕੌਣ-ਕੌਣ ਸ਼ਾਮਲ ਸੀ। ਪਰ ਜਦੋਂ ਗੱਲ ਆਉਂਦੀ ਹੈ ਰਸੂਖਦਾਰਾਂ ਦੀ, ਜਾਂ ਫਿਰ ਚਾਹੇ ਉਹ ਵਰਦੀਧਾਰੀ ਹੋਣ ਜਾਂ ਫਿਰ ਸਿਵਲ ਦੇ ਵਿੱਚ ਹੋਣ ਜਾਂ ਫਿਰ ਸਿਆਸਤਦਾਨ ਹੋਣ, ਜਦੋਂ ਇਸ ਤਰ੍ਹਾਂ ਦੇ ਕਨੈਕਸ਼ਨ ਵੱਡੇ ਜੁੜਦੇ ਨੇ ਅਜਿਹੇ ਕੇਸਾਂ ਵਿੱਚ, ਨਸ਼ਾ ਤਸਕਰੀ ਮਾਮਲੇ 'ਚ, ਹਾਲਾਂਕਿ ਸਰਕਾਰ ਦਾ ਦਾਅਵਾ ਹੈ ਕਿ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ, ਜਿਹੜਾ ਨਸ਼ਾ ਤਸਕਰਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੇਗਾ, ਆਏ ਦਿਨ ਕੋਈ ਨਾ ਕੋਈ ਪੁਲਿਸ ਥਾਣੇ ਦੇ ਵਿੱਚ ਇੰਸਪੈਕਟਰ ਰੈਂਕ ਦੇ ਅਧਿਕਾਰੀ, ਏਐਸਆਈ ਜਾਂ ਸਬ ਇੰਸਪੈਕਟਰ ਨੂੰ ਸਸਪੈਂਡ ਤੱਕ ਵੀ ਕਰ ਦਿੱਤਾ ਜਾਂਦਾ ਕਿ ਉਹਨਾਂ ਨੇ ਕਾਰਵਾਈ ਸਹੀ ਢੰਗ ਨਾਲ ਨਹੀਂ ਕੀਤੀ ਜਾਂ ਫਿਰ ਨਸ਼ਾ ਤਸਕਰਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਪਰ ਇਹ ਮਾਮਲਾ ਹਾਈ ਪ੍ਰੋਫਾਈਲ ਬਣ ਗਿਆ। ਹੁਣ ਇਸ ਮਾਮਲੇ ਦੇ ਵਿੱਚ ਹੈਰਾਨੀ ਵਾਲੀ ਗੱਲ ਕੀ ਹੈ ਕਿ ਤਿੰਨ ਦਿਨਾਂ ਦੇ ਪੁਲਿਸ ਰਿਮਾਂਡ ਦੇ ਵਿੱਚ ਜੋ ਕੁਝ ਉਸ ਤੋਂ ਪੁੱਛਗਿੱਛ ਕੀਤੀ ਗਈ, ਉਸ ਦੇ ਬਾਰੇ ਕਿਸੇ ਤਰ੍ਹਾਂ ਦੀ ਵੀ ਜਿਹੜੀ ਹੈ ਉਹ ਸੂਹ ਨਹੀਂ ਕੱਢੀ ਜਾ ਰਹੀ, ਨਹੀਂ ਦੱਸਿਆ ਜਾ ਰਿਹਾ। ਕਿ ਇਹ ਇੱਕ ਬਹੁਤ ਵੱਡਾ ਕੋਈ ਸਿਕਿਉਰਿਟੀ ਦਾ ਇਸ਼ੂ ਹੈ? ਇਸ ਤਰ੍ਹਾਂ ਤਾਂ ਬਿਲਕੁਲ ਵੀ ਨਹੀਂ ਜਾਪਦਾ। ਪਰ ਇਸ ਕੇਸ ਦੇ ਵਿੱਚ ਉਹ ਜਾਣਕਾਰੀ ਹਾਲੇ ਤੱਕ ਸਾਂਝੀ ਨਹੀਂ ਕੀਤੀ ਗਈ। ਪਰ ਫਿਰ ਵੀ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ, ਹੁਣ ਉਸ ਨੂੰ ਚੌਦਾਂ ਦਿਨ ਦੇ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ। ਔਰ ਇਹ ਵੀ ਪਤਾ ਲੱਗਿਆ ਕਿ ਅਖੀਰਲੇ ਸਮੇਂ ਦੇ ਵਿੱਚ ਜਦੋਂ ਉਸ ਨੂੰ ਪੇਸ਼ ਕੀਤਾ ਗਿਆ ਤੇ ਪੁਲਿਸ ਨੇ ਉਸ ਦਾ ਕੋਈ ਰਿਮਾਂਡ ਨਹੀਂ ਮੰਗਿਆ। ਇਸ ਦਾ ਮਤਲਬ ਇਹ ਹੈ ਕਿ ਤਿੰਨ ਦਿਨਾਂ ਦੇ ਵਿੱਚ ਜੋ ਪੁੱਛਗਿੱਛ ਕਰਨੀ ਬਣਦੀ ਸੀ, ਉਹ ਪੁੱਛਗਿੱਛ ਕਰ ਲਈ ਗਈ ਹੈ। ਇਸ ਵਕਤ ਕਾਂਸਟੇਬਲ amandeep kaur ਜਿਸ ਨੂੰ ਨੌਕਰੀ ਤੋਂ ਵੀ ਹੱਥ ਧੋਣਾ ਪਿਆ, ਉਹ ਵੀ ਇਸ ਵਕਤ ਸਲਾਖਾਂ ਦੇ ਪਿੱਛੇ ਹੈ ਔਰ ਉਸ ਦਾ ਸਾਥੀ ਬਲਵਿੰਦਰ ਸਿੰਘ ਉਰਫ ਸੋਨੂ, ਜਿਸ ਨੂੰ ਦੇਰੀ ਦੇ ਨਾਲ ਬੇਸ਼ੱਕ ਫੜਿਆ ਗਿਆ ਪਰ ਕਾਬੂ ਆ ਗਿਆ। ਔਰ ਤਿੰਨ ਦਿਨਾਂ ਦੇ ਵਿੱਚ ਉਸ ਤੋਂ ਕੀ ਕੁਝ ਪੁੱਛਿਆ ਗਿਆ, ਕੀ ਕੀ ਰਾਜ ਉਸਨੇ ਦੱਸੇ ਨੇ ਔਰ ਕਿਸ ਕਿਸ ਦੇ ਨਾਲ ਮਿਲਿਆ ਹੋਇਆ ਸੀ, ਕਿੱਥੋਂ ਨਸ਼ਾ ਲਿਆਉਂਦੇ ਸੀ, ਕਿੱਥੇ ਸਪਲਾਈ ਕਰਦੇ ਸੀ, ਇਹਨਾਂ ਸਾਰੇ ਸਵਾਲਾਂ ਦੇ ਜਵਾਬ ਸੁਭਾਵਿਕ ਜਿਹੀ ਗੱਲ ਹੈ ਕਿ ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਉਸ ਤੋਂ ਸਵਾਲ ਇਹ ਕੀਤੇ ਗਏ ਹੋਣਗੇ ਤੇ ਉਸਨੇ ਜਵਾਬ ਜ਼ਰੂਰ ਦਿੱਤੇ ਹੋਣਗੇ। ਔਰ ਜੇਕਰ ਨਾ ਜਵਾਬ ਦਿੱਤੇ ਹੁੰਦੇ ਤੇ ਪੁਲਿਸ ਨੇ ਜਾਣਕਾਰੀ ਜ਼ਰੂਰ ਸਾਂਝੀ ਕਰਨੀ ਸੀ ਕਿ ਉਸਨੇ ਸਾਡੇ ਨਾਲ ਸਹਿਯੋਗ ਨਹੀਂ ਕੀਤਾ। ਇਸ ਦਾ ਮਤਲਬ ਸਹਿਯੋਗ ਤਾਂ ਕਰ ਲਿਆ ਗਿਆ, ਪਰ ਉਸਨੇ ਜੋ ਲਿਖਾਇਆ, ਜੋ ਆਪਣੀ ਜ਼ੁਬਾਨੀ ਬੋਲਿਆ, ਉਸ ਦੇ ਬਾਰੇ ਹਾਲੇ ਤੱਕ ਖੁੱਲ੍ਹ ਕੇ ਜਾਂਚ ਅਧਿਕਾਰੀ ਨੇ ਜਾਂ ਪੁਲਿਸ ਦੱਸਣ ਨੂੰ ਹਾਲੇ ਤਿਆਰ ਨਹੀਂ ਹੈ। ਉਸ ਦੇ ਪਿੱਛੇ ਮਜਬੂਰੀ ਕੀ ਹੈ, ਇਹ ਹਾਲੇ ਤੱਕ ਉਸ ਦਾ ਕਾਰਨ ਵੀ ਨਹੀਂ ਦੱਸਿਆ ਗਿਆ। ਦਰਅਸਲ ਜੋ ਜਾਣਕਾਰੀ ਆਈ ਹੈ, ਅਖਬਾਰਾਂ ਦੇ ਵਿੱਚ ਸੁਰਖੀਆਂ ਬਣੀਆਂ ਨੇ, ਉਸ ਦੇ ਮੁਤਾਬਕ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ। ਪੰਜਾਬੀ ਜਾਗਰਣ ਅਖਬਾਰ ਦੇ ਵਿੱਚ ਛਪੀ ਖਬਰ ਦੇ ਮੁਤਾਬਕ, ਜਿਸ ਦੇ ਵਿੱਚ ਗੁਰਤੇਜ ਸਿੰਘ ਸਿੱਧੂ ਲਿਖਦੇ ਨੇ ਪੱਤਰਕਾਰ, ਕਿ ਦੋ ਅਪ੍ਰੈਲ ਨੂੰ ਹੈਰੋਇਨ ਸਮੇਤ ਗ੍ਰਿਫਤਾਰ ਕੀਤੀ ਗਈ ਪੰਜਾਬ ਪੁਲਿਸ ਦੀ ਮਹਿਲਾ ਕਾਂਸਟੇਬਲ amandeep kaur ਦੇ ਸਾਥੀ ਬਲਵਿੰਦਰ ਸਿੰਘ ਸੋਨੂ ਨੂੰ ਪੁਲਿਸ ਨੇ ਤਿੰਨ ਦਿਨ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਅਦਾਲਤ 'ਚ ਪੇਸ਼ ਕੀਤਾ। ਅਦਾਲਤ ਨੇ ਸੋਨੂ ਨੂੰ ਚੌਦਾਂ ਦਿਨ ਦੀ ਦੇ ਲਈ ਜੁਡੀਸ਼ੀਅਲ ਹਿਰਾਸਤ ਲਈ ਜੇਲ੍ਹ ਵਿੱਚ ਭੇਜ ਦਿੱਤਾ ਹੈ। ਇਹਨਾਂ ਤਿੰਨ ਦਿਨਾਂ ਦੇ ਪੁਲਿਸ ਰਿਮਾਂਡ ਵਿੱਚ ਪੰਜਾਬ ਪੁਲਿਸ ਤੋਂ ਇਲਾਵਾ ਨਾਰਕੋਟਿਕ ਕੰਟਰੋਲ ਬਿਊਰੋ ਤੇ ਆਈਬੀ ਵੱਲੋਂ ਵੀ ਨਸ਼ਿਆਂ ਦੇ ਇਸ ਮਾਮਲੇ ਵਿੱਚ ਸੋਨੂ ਕੋਲੋਂ ਡੂੰਘਾਈ ਨਾਲ ਪੁੱਛ ਪੜਤਾਲ ਕੀਤੀ ਗਈ ਹੈ। ਮਹਿਲਾ ਕਾਂਸਟੇਬਲ ਦੇ ਨਜ਼ਦੀਕੀ ਸਾਥੀ ਕੋਲੋਂ ਪੁਲਿਸ ਨੂੰ ਕੀ ਕੋਈ ਜਾਣਕਾਰੀ ਮਿਲੀ ਹੈ, ਇਸ ਬਾਬਤ ਕੋਈ ਵੀ ਦੱਸਣ ਲਈ ਤਿਆਰ ਨਹੀਂ ਹੈ। ਇਸ ਦੌਰਾਨ ਪੁਲਿਸ ਨੇ ਸੋਨੂ ਦੇ ਜੱਦੀ ਘਰ ਸਿਰਸਾ ਵਿਖੇ ਵੀ ਛਾਪੇਮਾਰੀ ਕੀਤੀ, ਪਰ ਉੱਥੋਂ ਪੁਲਿਸ ਨੂੰ ਕੋਈ ਵੀ ਇਤਰਾਜ਼ਯੋਗ ਵਸਤੂ ਨਹੀਂ ਮਿਲੀ। ਔਰ ਇਹ ਵੀ ਲਿਖਦੇ ਨੇ ਖਬਰ ਦੇ ਵਿੱਚ ਕਿ ਭਰੋਸੇਯੋਗ ਸੂਤਰਾਂ ਅਨੁਸਾਰ ਅੱਜ ਅਦਾਲਤ ਵਿੱਚ ਸੋਨੂ ਨੂੰ ਪੇਸ਼ ਕਰਨ ਸਮੇਂ ਪੁਲਿਸ ਨੇ ਉਸ ਦਾ ਪੁਲਿਸ ਰਿਮਾਂਡ ਹੀ ਨਹੀਂ ਮੰਗਿਆ, ਜਿਸ ਤੋਂ ਬਾਅਦ ਅਦਾਲਤ ਨੇ ਉਸ ਨੂੰ ਬਠਿੰਡਾ ਦੀ ਕੇਂਦਰੀ ਜੇਲ੍ਹ ਵਿੱਚ ਭੇਜ ਦਿੱਤਾ ਹੈ। ਇੱਥੇ ਵੀ ਦੱਸਣਾ ਬਣਦਾ ਜ਼ਿਕਰ ਕਰਨਾ ਕਿ ਉਸ ਦੀ ਸਾਥੀ ਮਹਿਲਾ ਕਾਂਸਟੇਬਲ amandeep kaur ਪਹਿਲਾਂ ਹੀ ਜੇਲ੍ਹ ਵਿੱਚ ਬੰਦ ਹੈ। ਭਾਵੇਂ ਮਾਮਲਾ ਉਸ ਵੇਲੇ ਜ਼ਿਆਦਾ ਚਰਚਾ ਦਾ ਵਿਸ਼ਾ ਬਣ ਗਿਆ ਸੀ ਜਦੋਂ ਮਹਿਲਾ ਪੁਲਿਸ ਕਾਂਸਟੇਬਲ ਦੇ ਕਈ ਉੱਚ ਪੁਲਿਸ ਅਧਿਕਾਰੀਆਂ ਨੇੜਲੇ ਸਬੰਧਾਂ ਦਾ ਖੁਲਾਸਾ ਹੋਇਆ ਸੀ। ਲੋਕਾਂ ਨੂੰ ਉਮੀਦ ਸੀ ਕਿ ਇਸ ਮਾਮਲੇ ਵਿੱਚ ਕਈ ਅਧਿਕਾਰੀ ਤੇ ਹੋਰ ਲੋਕ ਆਉਣਗੇ ਸਾਹਮਣੇ, ਪਰ ਹੁਣ ਪੁਲਿਸ ਦੀ ਜਾਂਚ ਉੱਪਰ ਵੀ ਸ਼ੰਕੇ ਪੈਦਾ ਹੋ ਰਹੇ ਨੇ। ਪਰ ਇਸ ਤਰ੍ਹਾਂ ਦੇ ਸ਼ੰਕੇ ਪੈਦਾ ਕਰਨ ਦੇ ਲਈ ਮੌਕਾ ਕਿਸ ਨੇ ਦਿੱਤਾ ਹੈ? ਕੀ ਮੌਕੇ ਦੇ ਪੁਲਿਸ ਅਧਿਕਾਰੀਆਂ ਨੇ ਜਾਂ ਫਿਰ ਕਿਸੇ ਅਜਿਹੇ ਥਾਂ ਤੋਂ ਆਰਡਰ ਆਇਆ ਜਿਸ ਨੂੰ ਸਥਾਨਕ ਜ਼ਿਲ੍ਹਾ ਪ੍ਰਸ਼ਾਸਨ ਹੈ ਜਿਹੜਾ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਬਠਿੰਡਾ ਦਾ, ਉਹ ਟਾਲ ਹੀ ਨਹੀਂ ਸਕਦਾ ਉਹਨਾਂ ਹੁਕਮਾਂ ਨੂੰ, ਕਿ ਕਿਸੇ ਤਰ੍ਹਾਂ ਦਾ ਕੋਈ ਦਬਾਅ ਪੈ ਗਿਆ ਕਿ ਵੱਡੇ ਅਫਸਰ ਫਸ ਨਾ ਜਾਣ ਜਾਂ ਕੋਈ ਹੋਰ ਵੱਡੀ ਇਸ ਦੇ ਪਿੱਛੇ ਕਹਾਣੀ ਹੈ। ਕਿਉਂਕਿ ਪਹਿਲਾਂ ਗੱਲਾਂ ਜਦੋਂ ਇੱਕਦਮ ਹਾਈਲਾਈਟ ਹੋਇਆ ਇਸ਼ੂ, ਇੱਕਦਮ ਉੱਭਰ ਕੇ ਸਾਹਮਣੇ ਆਇਆ, ਉਦੋਂ ਮੰਨਿਆ ਜਾ ਰਿਹਾ ਸੀ, ਲੋਕਾਂ ਵਿੱਚ ਆਮ ਚਰਚਾ ਸੀ, ਪੂਰੇ ਪੰਜਾਬ ਭਰ ਦੇ ਵਿੱਚ ਧਿਆਨ ਕੇਂਦਰਿਤ ਕੀਤਾ ਸੀ ਇਸ ਮੁੱਦੇ ਨੇ। ਉਦੋਂ ਇਹ ਗੱਲਾਂ ਹੋ ਰਹੀਆਂ ਸਨ ਕਿ ਹੁਣ ਮਹਿਲਾ ਕਾਂਸਟੇਬਲ ਤੇ ਕਾਬੂ ਆਈ ਗਈ ਆਖਰਕਾਰ, ਜਿਹੜੀ ਡਿਊਟੀ ਦੇ ਉੱਤੇ ਵੀ ਸਹੀ ਢੰਗ ਨਾਲ ਨਹੀਂ ਸੀ ਡਿਊਟੀ ਕਰਦੀ ਔਰ ਡਿਊਟੀ ਵੀ ਇਸ ਥਾਂ ਦੇ ਉੱਤੇ ਲਾਈ ਗਈ ਸੀ ਔਰ ਉਸ ਦੇ ਖਿਲਾਫ ਪਹਿਲਾਂ ਵੀ ਉਸ ਨੂੰ ਤਿੰਨ ਤੋਂ ਚਾਰ ਵਾਰੀ ਸਸਪੈਂਡ ਕੀਤਾ ਜਾ ਚੁੱਕਾ ਹੈ। ਫਿਰ ਇਸ ਤਰ੍ਹਾਂ ਇਹ ਮਹਿਲਾ ਕਾਂਸਟੇਬਲ ਵੱਡੇ ਅਫਸਰਾਂ ਦੀ ਲਾਡਲੀ ਕਿਵੇਂ ਬਣ ਗਈ? ਇਹ ਵੱਡੇ ਸਵਾਲ ਸਨ ਔਰ ਉਹ ਵੱਡੇ ਅਫਸਰ ਕੌਣ ਸਨ, ਇਹ ਸਵਾਲ ਦੇ ਜਵਾਬ ਵੀ ਲੈਣ ਦੇ ਲਈ ਜ਼ਰੂਰੀ ਗੱਲਾਂ ਸੀ, ਅੱਗੇ ਵਧਣੀਆਂ ਤਫਤੀਸ਼। ਪਰ ਹੁਣ ਇਸ ਮਾਮਲੇ ਦੇ ਵਿੱਚ ਸਥਾਨਕ ਪੱਧਰ ਦੇ ਉੱਤੇ ਵੀ ਜਿੱਥੇ-ਜਿੱਥੇ ਜਾਣਕਾਰੀ ਜਾ ਰਹੀ ਹੈ, ਗੱਲਾਂ ਹੋ ਰਹੀਆਂ ਨੇ, ਆਮ ਚਰਚਾ ਹੈ ਕਿ ਕੀ ਇਸ ਮਾਮਲੇ ਦੇ ਵਿੱਚ ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਨੂੰ ਬਚਾ ਲਿਆ ਜਾਵੇਗਾ, ਜਾਂ ਫਿਰ ਇੱਕ ਦਿਨ ਆਵੇਗਾ ਜਿਸ ਦਿਨ ਪੁਲਿਸ ਦੇ ਵੱਲੋਂ ਉਸ ਦੇ ਬਾਰੇ ਵੀ ਖੁਲਾਸਾ ਕੀਤਾ ਜਾਏਗਾ? ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਇਸ ਮਾਮਲੇ ਵਿੱਚ ਬਲਵਿੰਦਰ ਸਿੰਘ ਉਰਫ ਸੋਨੂ, ਜਿਹੜਾ ਕਿ ਮਹਿਲਾ ਕਾਂਸਟੇਬਲ amandeep kaur ਦਾ ਸਾਥੀ ਦੱਸਿਆ ਜਾਂਦਾ ਰਿਹਾ ਔਰ ਉਸਨੇ ਆਪਣੇ ਮੂੰਹੋਂ ਕਬੂਲਿਆ ਸੀ ਕਿ amandeep kaur ਦੇ ਨਾਲ ਉਸਦਾ ਕੀ ਲੈਣ ਦੇਣ ਸੀ ਔਰ ਕਿਹੜਾ ਹਿਸਾਬ ਕਿਤਾਬ ਸੀ, ਇਹ ਸਾਰੀਆਂ ਗੱਲਾਂ ਮੀਡੀਆ ਦੇ ਵਿੱਚ ਉਸਨੇ ਜਦੋਂ ਆਪਣੀ ਪਤਨੀ ਦੇ ਨਾਲ ਉਸਦੀ ਹੱਥੋਂ ਪਾਈ ਹੁੰਦੀ ਹੈ ਉਦੋਂ ਵੀ ਇਹ ਗੱਲਾਂ ਸਾਹਮਣੇ ਆਈਆਂ ਸਨ। ਹੁਣ ਦੇਖਦੇ ਹਾਂ, ਚੌਦਾਂ ਦਿਨ ਨਿਆਂਇਕ ਹਿਰਾਸਤ ਵਿੱਚ ਫਿਲਹਾਲ ਭੇਜ ਦਿੱਤਾ ਗਿਆ ਔਰ ਇਸ ਮਾਮਲੇ ਦੇ ਵਿੱਚ ਜਦੋਂ ਪੂਰੀ ਚਾਰਜ ਸ਼ੀਟ ਤਿਆਰ ਹੋ ਜਾਣੀ ਹੈ, ਚਲਾਨ ਪੇਸ਼ ਕੀਤਾ ਜਾਣਾ ਹੈ, ਉਸ ਦੇ ਵਿੱਚ ਕਈ ਖੁਲਾਸੇ ਹੋਣਗੇ। ਜਿਹੜੀ ਇਹ ਪੁੱਛਗਿੱਛ ਹੋ ਰਹੀ ਹੈ ਇਹ ਸਾਰਾ ਉਸ ਦਾ ਹਿੱਸਾ ਬਣੇਗੀ ਚਲਾਨ ਦਾ। ਦੇਖਦੇ ਹਾਂ ਕਿ ਉਹ ਦਿਨ ਕਦੋਂ ਆਉਂਦਾ ਔਰ ਉਸ ਦਿਨ ਦੇ ਵਿੱਚ ਕੀ ਕੀ ਖੁਲਾਸੇ ਹੋਰ ਸਾਹਮਣੇ ਆਉਂਦੇ ਨੇ। ਫਿਲਹਾਲ ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।